ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Dera radhasowami ਬਿਆਸ ਦੇ ਵੱਲੋਂ ਇੱਕ ਵਿਸ਼ੇਸ਼ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। Dera ਬਿਆਸ ਦੇ ਨਵੇਂ ਮੁਖੀ ਮਹਾਰਾਜ ਗੁਰਵਿੰਦਰ ਸਿੰਘ ਢਿੱਲੋਂ ਤੇ ਹਜੂਰ ਮਹਾਰਾਜ ਜਸਦੀਪ ਸਿੰਘ ਗਿੱਲ ਨੇ ਸੰਗਤਾਂ ਨੂੰ, ਆਪਣੇ ਸ਼ਰਧਾਲੂਆਂ ਨੂੰ ਵੱਡੀ ਜਾਣਕਾਰੀ ਦਿੱਤੀ ਹੈ, ਜੋ ਕਿ ਉਹਨਾਂ ਦੇ ਵੱਲੋਂ ਹੁਣ ਡੇਰੇ ਦੇ ਵਿੱਚ ਸਤਸੰਗ ਜਾਂ ਵੱਖ-ਵੱਖ ਸਤਸੰਗ ਘਰਾਂ ਦੇ ਵਿੱਚ ਸਤਸੰਗ ਸੁਣਨ ਵਾਸਤੇ ਸ਼ਰਧਾਲੂ ਜਾਂਦੇ ਨੇ, ਉਹਨਾਂ ਲਈ, ਉਹਨਾਂ ਦੇ ਬਚਾਅ ਲਈ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸੋ ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਇੱਕ ਵਾਰ ਫਿਰ ਕੋਵਿਡ-19 ਦੇ ਮਾਮਲੇ ਵਧਣੇ ਸ਼ੁਰੂ ਹੋ ਗਏ ਨੇ। ਕੋਵਿਡ-19 ਨੂੰ ਜਿਹੜਾ ਕਿ ਦੇਖਦੇ ਹੋਏ Dera ਬਿਆਸ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ, ਜੋ ਕਿ ਬਜ਼ੁਰਗ, ਖਾਸ ਕਰਕੇ ਜਿਨ੍ਹਾਂ ਦੀ ਉਮਰ 50 ਸਾਲ ਤੋਂ ਵੱਧ ਏ ਜਾਂ ਕੈਂਸਰ ਦੇ ਪੀੜਤ ਨੇ, ਦਮਾ ਦੀ ਬਿਮਾਰੀ ਏ, ਦਿਲ ਦੀ ਬਿਮਾਰੀ ਏ ਜਾਂ ਸਾਹ ਦੀਆਂ ਸਮੱਸਿਆ ਵਰਗੀਆਂ ਬਿਮਾਰੀਆਂ ਨਾਲ ਪੀੜਤ ਨੇ, ਉਹਨਾਂ ਲੋਕਾਂ ਨੂੰ ਆਪਣੇ ਆਪ ਨੂੰ ਜਿਹੜਾ ਕਿ ਬਚਾਉਣਾ ਹੈ। ਉਹਨਾਂ ਲੋਕਾਂ ਨੂੰ ਇਨਫੈਕਸ਼ਨ ਦਾ ਖਤਰਾ ਵਧਿਆ ਰਹਿੰਦਾ ਹੈ, ਜਿਸ ਕਰਕੇ ਜਦੋਂ ਵੀ ਅਸੀਂ ਸਤਸੰਗ ਘਰਾਂ ਵਿੱਚ ਜਾਣਾ ਹੈ ਜਾਂ ਅਸੀਂ ਬਿਆਸ ਡੇਰੇ ਵਿੱਚ ਜਾਣਾ ਹੈ ਤਾਂ ਸਾਨੂੰ ਜਿਹੜਾ ਕਿ ਬਹੁਤ ਸਾਵਧਾਨੀ ਵਰਤਣੀ ਪਵੇਗੀ। ਅਜਿਹੀ ਸਥਿਤੀ ਦੇ ਵਿੱਚ Dera ਬਿਆਸ ਦੇ ਵੱਲੋਂ ਇੱਕ ਵਿਸ਼ੇਸ਼ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ ਹੈ। ਇਸ ਨੋਟੀਫਿਕੇਸ਼ਨ ਦੇ ਵਿੱਚ ਸਾਵਧਾਨੀ ਵਰਤਣ ਵਾਸਤੇ ਜੋ ਅਪੀਲਾਂ ਕੀਤੀਆਂ ਗਈਆਂ ਨੇ, Dera ਬਿਆਸ ਦੇ ਨਵੇਂ ਮੁਖੀ ਹਜੂਰ ਮਹਾਰਾਜ ਜਸਦੀਪ ਸਿੰਘ ਗਿੱਲ, ਜਿਹੜੇ ਕਿ ਅਕਸਰ ਹੀ ਇਸੇ ਡਾਕਟਰੀ ਲਾਈਨ ਦੇ ਵਿੱਚੋਂ ਆਏ ਨੇ, ਮੈਡੀਕਲ ਨਾਲ ਜਿਹੜੇ ਉਹਨਾਂ ਦਾ ਬਹੁਤ ਵੱਡਾ ਸੰਬੰਧ ਸੀ ਔਰ ਉਹਨਾਂ ਦੇ ਵੱਲੋਂ ਜਿਹੜਾ ਕਿ ਇਸ ਦੇ ਬਾਰੇ ਸੰਗਤਾਂ ਨੂੰ, ਆਪਣੇ ਸ਼ਰਧਾਲੂਆਂ ਨੂੰ ਜਾਣਕਾਰੀ ਦਿੱਤੀ ਹੈ। Dera ਬਿਆਸ ਦੇ ਵੱਲੋਂ ਨਵਾਂ ਜਾਰੀ ਨੋਟੀਫਿਕੇਸ਼ਨ ਦੇ ਅਨੁਸਾਰ ਲੋਕਾਂ ਨੂੰ ਜਿਹੜੀਆਂ ਸਾਵਧਾਨੀਆਂ ਦੱਸੀਆਂ ਗਈਆਂ ਨੇ ਆਪਣੇ ਸ਼ਰਧਾਲੂਆਂ ਨੂੰ, ਉਹਨਾਂ ਲੋਕਾਂ ਨੂੰ ਜੇ ਕਿਸੇ ਦੇ ਸੰਪਰਕ ਤੋਂ ਆਉਣ ਤੋਂ ਬਚਣਾ, ਜਿਨ੍ਹਾਂ ਨੂੰ ਜ਼ੁਕਾਮ ਜਾਂ ਫਲੂ ਵਰਗੇ ਲੱਛਣ ਨੇ, ਉਹਨਾਂ ਦੇ ਨਾਲ ਅਸੀਂ ਬਹੁਤ ਘੱਟ ਜਿਹੜਾ ਕਿ ਗੱਲਬਾਤ ਕਰਨੀ ਹੈ। ਭੀੜ ਵਾਲੀਆਂ ਥਾਵਾਂ 'ਤੇ ਜਾਂਦੇ ਸਮੇਂ ਜਿਵੇਂ ਸਤਸੰਗ, ਸ਼ਾਪਿੰਗ ਮਾਲ, ਹਸਪਤਾਲ ਆਦਿ ਵਰਗੇ ਥਾਵਾਂ 'ਤੇ ਮਾਸਕ ਪਹਿਨਣਾ ਜ਼ਰੂਰੀ ਕਰ ਦਿੱਤਾ ਗਿਆ ਹੈ। ਵਾਰ-ਵਾਰ ਸਾਬਣ ਨਾਲ ਹੱਥ ਧੋਣੇ ਨੇ, ਸੈਨੀਟਾਈਜ਼ ਕਰਨੇ ਨੇ, ਜੋ ਕਿ ਕੋਵਿਡ-19 ਦੇ ਸਮੇਂ ਜਿਸ ਤਰ੍ਹਾਂ ਸੈਨੀਟਾਈਜ਼ ਸ਼ੁਰੂ ਹੋਏ ਸੀ, ਉਸੇ ਤਰ੍ਹਾਂ ਸੈਨੀਟਾਈਜ਼ ਜਿਹੜਾ ਕਿ ਉਹ ਹੱਥਾਂ ਨੂੰ ਕਰਨਾ ਹੈ। ਜੇਕਰ ਕੋਈ ਵਿਅਕਤੀ ਬਿਮਾਰ ਮਹਿਸੂਸ ਹੁੰਦਾ ਹੈ ਜਾਂ ਜ਼ੁਕਾਮ ਜਾਂ ਬੁਖਾਰ ਵਰਗੇ ਲੱਛਣ ਉਸਨੂੰ ਨਜ਼ਰ ਆਉਂਦੇ ਨੇ ਤਾਂ ਤੁਰੰਤ ਉਸਨੂੰ ਹਸਪਤਾਲ ਨੂੰ ਰਿਪੋਰਟ ਕਰਨੀ ਪਵੇਗੀ। ਡੇਰਾ ਹਸਪਤਾਲ ਦੇ ਵਿੱਚ ਵੀ ਉਹ ਆਪਣੀ ਰਿਪੋਰਟ ਕਰ ਸਕਦਾ ਹੈ।
ਸੋ Dera ਬਿਆਸ ਨੇ ਸਾਰੇ SIC ਸੇਵਾ ਇੰਚਾਰਜਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੇ ਸੇਵਾਦਾਰਾਂ ਅਤੇ ਸਟਾਫ ਨਾਲ ਇਹ ਸਾਵਧਾਨੀਆਂ ਸਾਂਝੀਆਂ ਕਰਨ ਤਾਂ ਜੋ ਹਰ ਕੋਈ ਸੁਰੱਖਿਅਤ ਰਹੇ ਅਤੇ ਕੋਵਿਡ-19 ਵਰਗੇ ਵੱਧ ਰਹੇ ਮਾਮਲਿਆਂ ਨੂੰ ਰੋਕਿਆ ਜਾ ਸਕੇ। ਕੋਵਿਡ-19 ਨੂੰ ਇੱਥੇ ਹੀ ਅਸੀਂ ਰੋਕ ਲਈਏ। ਜਦੋਂ ਇੱਕ ਵਾਰ ਬਿਮਾਰੀ ਵੱਧਦੀ ਹੈ ਤਾਂ ਫਿਰ ਉਸ 'ਤੇ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਸੋ ਇਸ ਲਈ Dera ਬਿਆਸ ਦੇ ਵੱਲੋਂ ਇਹ ਨਵਾ ਨੋਟੀਫਿਕੇਸ਼ਨ ਜਾਰੀ ਹੋਇਆ ਸਿੱਖ ਸੰਗਤਾਂ ਨੂੰ ਔਰ ਲੋਕਾਂ ਨੂੰ ਜਿਹੜੀਆਂ ਸਾਵਧਾਨੀਆਂ ਵਰਤਣ ਵਾਸਤੇ।